ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਤੁਹਾਡਾ ਸਾਰਿਆਂ ਦਾ ਮੇਰੀ ਇੱਕ ਹੋਰ ਨਵੀਂ ਵੀਡੀਓ 'ਚ। ਤੇ ਅੱਜ ਹੈਗੀ ਆ ਤੇਰਾਂ ਪੋਹ, ਤੇ ਆਓ ਆਪਾਂ ਅੱਜ ਦਾ ਇਤਿਹਾਸ ਜਾਣੀਏ ਕਿ ਅੱਜ ਦੇ ਦਿਨ ਸਿੱਖ ਇਤਿਹਾਸ 'ਚ ਕੀ ਵਾਪਰਿਆ ਸੀ। ਤੇ ਕੱਲ੍ਹ ਜਿਵੇਂ ਕਿ ਆਪਾਂ ਨੂੰ ਪਤਾ ਬਾਰਾਂ ਪੋਹ ਸੀ, ਤੇ ਕੱਲ੍ਹ ਦੇ ਦਿਨ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੀ ਦੂਜੀ ਪੇਸ਼ੀ ਪਈ ਸੀ ਸੂਬੇ ਦੀ ਕਚਹਿਰੀ ਵਿੱਚ। ਉਹਨਾਂ ਨੂੰ ਫੇਰ ਤੋਂ ਬਹੁਤ ਲਾਲਚ ਦਿੱਤੇ ਜਾਂਦੇ ਜਾਂਦੇ ਨੇ, ਪਰ ਛੋਟੇ ਸਾਹਿਬਜ਼ਾਦਿਆਂ ਨੇ ਡਟ ਕੇ ਅਤੇ ਹਿੰਮਤ ਨਾਲ ਉਹਨਾਂ ਦਾ ਜਵਾਬ ਦੇ ਦਿੱਤਾ। ਉਹਨਾਂ ਨੂੰ ਈਨ ਨਹੀਂ ਮੰਨੀ, ਧਰਮ ਕਬੂਲਣ ਲਈ ਮਨ੍ਹਾ ਕਰ ਦਿੱਤਾ। ਅਤੇ ਆਓ ਅੱਜ ਆਪਾਂ ਤੇਰਾਂ ਪੋਹ ਦਾ ਇਤਿਹਾਸ ਸੁਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਂ, ਤੁਸੀਂ ਮੈਨੂੰ ਦੱਸਿਆ ਕਿ ਗਿਆਰਾਂ ਪੋਹ ਨੂੰ ਵੀ ਛੋਟੇ ਸਾਹਿਬਜ਼ਾਦਿਆਂ ਦੀ ਪੇਸ਼ੀ ਪਈ, ਬਾਰਾਂ ਪੋਹ ਨੂੰ ਵੀ ਪੇਸ਼ੀ ਪਈ।
ਹਾਂਜੀ। ਹਾਂਜੀ।
ਤੇ ਤੁਸੀਂ ਮੈਨੂੰ ਐ ਦੱਸੋ ਕਿ ਅੱਜ ਤੇਰਾਂ ਪੋਹ ਆ ਤੇ ਅੱਜ ਕੀ ਹੋਇਆ ਸੀ?
ਅੱਜ ਤਾਂ ਪੁੱਤ ਕਹਿਰ ਹੋਇਆ ਸੀ, ਕਹਿਰ।
ਕਹਿਰ? ਉਹ ਕਿਵੇਂ?
ਦੁਨੀਆ ਦਾ ਸਭ ਤੋਂ ਕ- ਕਹਿਰ ਹੋਇਆ ਸੀ ਪੁੱਤ, ਕਿਉਂਕਿ ਅੱਜ ਦੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣ ਦਿੱਤਾ ਗਿਆ ਸੀ।
ਵਾਹਿਗੁਰੂ।
ਛੋਟੇ ਸਾਹਿਬਜ਼ਾਦਿਆਂ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੂੰ ਨੀਹਾਂ 'ਚ ਚਿਣਤਾ ਸੀ ਅੱਜ ਦੇ ਦਿਨ।
ਅੱਛਾ ਜੀ।
ਬਹੁਤ ਕਹਿਰ ਹੋਇਆ ਸੀ ਅੱਜ ਦੇ ਦਿਨ ਤਾਂ। ਤੇ ਜਦੋਂ ਸਵੇਰੇ ਸਿਪਾਹੀ ਲੈਣ ਜਾਂਦੇ ਨੇ ਬਾਰਾਂ ਪੋਹ ਦੀ ਰਾਤ ਨੂੰ, ਮਾਤਾ ਜੀ ਨੂੰ ਪਤਾ ਹੁੰਦਾ ਪਹਿਲਾਂ ਵਾਸ ਪਹਿਲਾਂ ਤੋਂ ਹੀ ਮਾਤਾ ਜੀ ਇਸ ਦਿਨ ਵਾਸਤੇ ਸਾਹਿਬਜ਼ਾਦੇ ਨੂੰ ਰੋਜ਼ ਤਿਆਰ ਕਰਦੇ ਨੇ, ਰੋਜ਼ ਉਹਨਾਂ ਨੂੰ ਬਾਣੀ ਪੜ੍ਹਾਉਂਦੇ ਨੇ, ਆਪਣੀ ਜ਼ਿੰਦਗੀ ਦੀ ਕਮਾਈ ਉਹਨਾਂ ਤੇ ਲਾਉਂਦੇ ਨੇ।
ਅੱਛਾ ਜੀ।
ਕਾਫੀ ਸਮਾਂ ਪਹਿਲਾਂ ਮਾਤਾ ਜੀਤੋ ਜੀਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇੱਕ ਵਾਰੀ ਇਹ ਬਚਨ ਕਰਦੇ ਕਰਦੇ ਵਿੱਚ ਇਹ ਬਚਨ ਕੀਤਾ ਮਹਾਰਾਜ ਵੀ ਸਾਹਿਬਜ਼ਾਦੇ ਵੱਡੇ ਹੋ ਕੇ ਕੀ ਕਰਨਗੇ, ਇਸ ਤਰੀਕੇ ਨਾਲ ਜਿਵੇਂ ਮਾਤਾ ਪਿਤਾ ਬਚਨ ਕਰਦੇ ਆ, ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਬਚਨ ਕਰਦੇ ਆ ਵੀ ਇਹ ਤਾਂ ਕੁਰਬਾਨ ਹੋਣ ਲਈ ਸੰਸਾਰ ਤੇ ਆਏ ਨੇ, ਇਹਨਾਂ ਨੇ ਸ਼ਹਾਦਤ ਦੇ ਜਾਮ ਪੀਣੇ ਆ, ਵੱਡੇ ਸਾਹਿਬਜ਼ਾਦੇ ਨੇ ਇੱਦਾਂ, ਛੋਟੇ ਸਾਹਿਬਜ਼ਾਦੇ ਨੇ।
ਹਾਂਜੀ ਹਾਂਜੀ। ਅੱਛਾ ਜੀ।
ਤੇ ਮਾਤਾ ਜੀਤੋ ਜੀ ਕਹਿੰਦੇ ਵੀ ਐਡਾ ਕਹਿਰ, ਐਡਾ ਜ਼ੁਲਮ ਇਹ ਤਾਂ ਮੈਂ ਨਹੀਂ ਦੇਖ ਸਕ, ਵੀ ਅਸੀਂ ਤਾਂ ਦੇਖ ਨਹੀਂ ਸਕਦੇ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਨੂੰ ਕਹਿੰਦੇ ਆ ਵੀ ਜੇ ਤੁਸੀਂ ਇਹ ਚੀਜ਼ ਦੇਖ ਨਹੀਂ ਸਕਦੇ ਤਾਂ ਫਿਰ ਤੁਸੀਂ ਸੱਚਖੰਡ ਪਿਆਨਾ ਕਰ ਜਾਓ।
ਅੱਛਾ ਜੀ। ਅੱਛਾ ਜੀ।
ਫਿਰ ਮਾਤਾ ਜੀਤੋ ਜੀ ਇੱਛੁਕ ਸੱਚਖੰਡ ਪਿਆਨਾ ਕਰ ਗਏ ਸੀਗੇ।
ਤੇ ਮਾਤਾ ਜੀਤੋ ਜੀ ਜਾਣ ਤੋਂ ਪਹਿਲਾਂ ਮਾਤਾ ਗੁਜਰ ਕੌਰ ਜੀ ਦੀ ਡਿਊਟੀ ਲਗਾ ਕੇ ਗਏ ਸੀਗੇ। ਉਹਨਾਂ ਨਾਲ ਬੇਨਤੀ ਕੀਤੀ ਸੀ ਵੀ ਮਾਤਾ ਜੀ, ਮਾਂ ਜੀ, ਵੀ ਮੈਂ ਤਾਂ ਇਹਦੇ ਮੈਂ ਨਹੀਂ ਕਰ ਸਕਦੀ, ਵੀ ਤੁਸੀਂ ਕੁਰਬਾਨੀਆਂ ਦਿੱਤੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ, ਤੁਸੀਂ ਹੱਥੀਂ ਤੋਰਿਆ ਹੈ ਨਾ, ਇੰਨੇ ਸਾਲ ਸਬਰ ਕੀਤਾ, ਵੀ ਤੁਸੀਂ ਤੁਸੀਂ ਉਹ ਇਹ ਜਿੰਮਾ।
ਜੀ,
ਫਿਰ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਹੁੰਦੇ ਆ, ਉਹ ਛੇ ਕੁ ਮਹੀਨਿਆਂ ਦੇ ਹੀ ਸੀਗੇ ਜਦ ਤੋਂ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਪਾਲਦੇ ਨੇ, ਦੁਲਾਰਦੇ ਨੇ।
ਅੱਛਾ ਜੀ,
ਤੇ ਇਹ ਪਤਾ ਹੁੰਦਾ ਉਹਨਾਂ ਨੂੰ ਤਾਂ ਪਹਿਲਾਂ ਹੀ, ਪਰ ਸੰਸਾਰ ਵਾਸਤੇ ਇਹ ਬਹੁਤ ਵੱਡਾ ਕਹਿਰ ਸੀਗਾ, ਕਿਉਂਕਿ ਜ਼ਾਲਮਾਂ ਨੇ ਬਹੁਤ ਵੱਡਾ ਕਹਿਰ ਕਮਾਇਆ ਸੀਗਾ ਪੁੱਤ।
ਅੱਛਾ ਜੀ, ਹਾਂਜੀ।
ਤੇ ਮਾਤਾ ਜੀ ਉਸ ਦਿਨ ਵੀ ਬਾਰਾਂ ਪੋਹ ਦੀ ਰਾਤ ਨੂੰ ਵੀ ਸਾਹਿਬਜ਼ਾਦਿਆਂ ਨੂੰ ਬਹੁਤ ਪਿਆਰ ਕਰਦੇ ਆ, ਦੁਲਾਰ ਕਰਦੇ ਆ, ਦਾਦੀ ਸੀਗੀ ਉਹਨਾਂ ਦੇ, ਹਨਾ।
ਹਾਂਜੀ।
ਤੇ ਉਹਨਾਂ ਨੂੰ ਆਪਣੇ ਗੁਰੂ ਦਾਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀਆਂ ਸਾਖੀਆਂ ਸੁਣਾਉਂਦੇ ਨੇ, ਉਹਨਾਂ ਦੀ ਵਾਰਤਾਵਾਂ ਸੁਣਾਉਂਦੇ ਨੇ ਵੀ ਕਿਵੇਂ ਉਹ ਧਰਮ ਲਈ ਕੁਰਬਾਨ ਹੋਏ। ਤੇ ਉਹ ਆਪਣੇ ਪੋਤਿਆਂ ਨੂੰ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਬਾਰ-ਬਾਰ ਇਹੀ ਪ੍ਰੇਰਨਾ ਕਰਦੇ ਨੇ ਕਿ ਦੇਖਿਓ ਬੱਚਿਓ, ਮੇਰੇ ਲਾਲੋ ਡੋਲ, ਮੇਰੇ ਲਾਲ ਦੇ ਲਾਲ ਡੋਲ ਨਾ ਜਾਇਓ, ਧਰਮ ਕਮਾਇਓ।
ਅੱਛਾ ਜੀ, ਅੱਛਾ ਜੀ,
ਸਾਹਿਬਜ਼ਾਦੇ ਬਚਨ ਕਰਦੇ ਨੇ ਮਾਤਾ ਜੀ ਨਾਲ ਵੀ ਵੀ ਨਹੀਂ ਮਾਤਾ ਜੀ, ਅਸੀਂ ਧਰਮ ਕਮਾਵਾਂਗੇ। ਫਿਰ ਵੀ ਦਾਦੀ ਹੋਣ ਦੇ ਨਾਤੇ ਉਹ ਬਚਨ ਕਰਦੇ ਨੇ। ਫਿਰ ਪਹਿਲੀ ਪੇਸ਼ੀ ਹੁੰਦੀ ਹੈ ਸਾਹਿਬਜ਼ਾਦਿਆਂ ਦੀ, ਤੀਜੀ ਪੇਸ਼ੀ ਹੁੰਦੀ ਹੈ ਅੱਜ ਅਖੀਰੀ ਪੇਸ਼ੀ। ਜਦੋਂ ਸਿਪਾਹੀ ਆਉਂਦੇ ਨੇ ਸਾਹਿਬਜ਼ਾਦਿਆਂ ਨੂੰ ਲੈਣ ਵਾਸਤੇ ਠੰਡੇ ਬੁਰਜ ਦੇ ਵਿੱਚ, ਤਾਂ ਮਾਤਾ ਜੀ ਆਖਰੀ ਵਾਰ ਪਾਣੀ ਲੈ ਕੇ, ਜਲ ਲੈ ਕੇ ਉਹਨਾਂ ਦੇ ਚਿਹਰੇ ਸਵਾਰਦੇ ਆ, ਉਹਨਾਂ ਨੂੰ ਬਸਤਰ ਪਾਉਂਦੇ ਆ, ਤਿਆਰ ਬਰ ਤਿਆਰ ਕਰਦੇ ਆ, ਬਾਣੇ ਪਾਉਂਦੇ ਆ, ਉਹਨਾਂ ਦੇ ਬਸਤਰ ਪਾਉਂਦੇ ਆ।
ਹਾਂਜੀ, ਹਾਂਜੀ,
ਤੇ ਆਖਰੀ ਵਾਰ ਦੀ ਫਤਿਹ ਹੁੰਦੀ ਆ ਮਾਤਾ ਜੀਆਂ ਦੀ ਤੇ ਸਾਹਿਬਜ਼ਾਦਿਆਂ ਦੀ ਆਪਸ ਦੇ ਵਿੱਚ। ਤੇ ਮਾਤਾ ਜੀ ਜਾਣ ਲੱਗਿਆਂ ਨੂੰ ਫਿਰ ਪਿਆਰ ਕਰਦੇ ਆ ਤੇ ਇਹੀ ਬਚਨ ਕਰਦੇ ਆ ਕਿ ਤੁਸੀਂ ਕੁਰਬਾਨ ਹੋਣਾ, ਮੈਂ ਧਰਮ ਤੋਂ ਨਹੀਂ ਡੋਲਣਾ।
ਅੱਛਾ ਜੀ,
ਤੇ ਸਾਹਿਬਜ਼ਾਦੇ ਮਾਤਾ ਜੀਆਂ ਤੋਂ ਬਚਨ ਲੈਂਦੇ ਨੇ ਵੀ ਅਸੀਂ ਤਾਂ ਮਾਤਾ ਜੀ ਚੱਲੇ ਆ, ਵੀ ਤੁਸੀਂ ਸਾਡੇ ਪਿੱਛੇ ਛੇਤੀ ਛੇਤੀ ਆ ਜਿਓ ਪਰਲੋਕ, ਤੁਸੀਂ ਤੇ ਸੱਚਖੰਡ ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ, ਵੀ ਤੁਸੀਂ ਸਾਡੇ ਪਿੱਛੇ ਪਿੱਛੇ ਆ ਜਿਓ।
ਅੱਛਾ ਜੀ,
ਹਾਂਜੀ। ਤੇ ਮਾਤਾ ਜੀ ਸਾਹਿਬਜ਼ਾਦੇ ਨੂੰ ਦੂਰ ਤੱਕ ਜਾਂਦਿਆਂ ਨੂੰ ਦੇਖਦੇ ਨੇ, ਬਹੁਤ ਭਿਆਨਕ ਮੌਸਮ ਹੁੰਦਾ, ਬਹੁਤ ਤੇਜ਼ ਹਵਾ ਚੱਲਦੀ ਆ, ਮੀਂਹ ਝਾਂਜੀ ਝੱਖੜ, ਠੰਡ ਦੇ ਦਿਨਾਂ ਦੇ ਵਿੱਚ ਜਿਵੇਂ ਠੰਡੀਆਂ ਹਵਾਵਾਂ ਚੱਲਦੀਆਂ ਨੇ,
ਹਾਂਜੀ,
ਕਿਉਂਕਿ ਕਹਿਰ ਧਰਤੀ ਵੀ ਡੋਲ ਰਹੀ ਹੁੰਦੀ ਹੈ, ਕਹਿਰ ਹੋਣਾ ਧਰਤੀ ਤੇ।
ਹਾਂਜੀ,
ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦੇ ਅਡੋਲ ਉਸੇ ਤਰੀਕੇ ਦੇ ਨਾਲ ਜਾਂਦੇ ਆ। ਫਿਰ ਉਹਨਾਂ ਨੂੰ ਫੇਰ ਪੁੱਛਦੇ ਨੇ ਵੀ ਤੁਹਾਨੂੰ ਤੁਹਾਡਾ ਅੰਜਾਮ ਪਤਾ? ਉਹ ਕਹਿੰਦੇ ਸਾਨੂੰ ਕੋਈ ਪਤਾ। ਕਹਿੰਦੇ ਵੀ ਫੇਰ ਇੱਕ ਵਾਰੀ ਦੇਖ ਲਓ, ਹਲੇ ਵੀ ਤੁਹਾਡੇ ਕੋਲ ਵਕਤ ਆ, ਹਲੇ ਵੀ ਇਸਲਾਮ ਕਬੂਲ ਕਰ ਲਓ, ਵੀ ਤੁਹਾਨੂੰ ਬਖਸ਼ ਦਿੱਤਾ ਜਾਊਗਾ, ਤੁਹਾਡੀ ਸਜ਼ਾ ਮਾਫ ਕਰ ਦਿੱਤੀ ਜਾਊਗੀ, ਤੁਹਾਨੂੰ ਇਨਾਮੀ ਰਾਸ਼ੀ ਦਿੱਤੀ ਜਾਊਗੀ।
ਅੱਛਾ ਜੀ।
ਤੇ ਸਾਹਿਬਜ਼ਾਦੇ ਕਹਿੰਦੇ ਨੇ ਵੀ ਸਾਨੂੰ ਕੁਰਬਾਨ ਹੋਣਾ ਕਬੂਲ ਹੈ, ਪਰ ਸਾਨੂੰ ਆਪਣਾ ਧਰਮ ਤਿਆਗਣਾ ਕਬੂਲ ਨਹੀਂ। ਤੇ ਫਿਰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ, ਤੇ ਜਲਾਦਾਂ ਨੂੰ ਬੁਲਾਇਆ ਜਾਂਦਾ ਤੇ ਫਿਰ ਉਹ ਨੀਹਾਂ ਚਿਣਨੀਆਂ ਸ਼ੁਰੂ ਕਰ ਦਿੰਦੇ ਨੇ। ਤੇ ਦੱਸਿਆ ਜਾਂਦਾ ਵੀ ਕੰਧ ਸਿੱਧੀ ਚਿਣਦੇ ਆ, ਵੀ ਜੇ ਇੱਟ ਵੀ ਇੱਟ ਨਹੀਂ ਵਿੰਗੀ ਕਰਦੇ, ਜਿਵੇਂ ਸਾਹਿਬਜ਼ਾਦਿਆਂ ਦੇ ਜਿੱਥੇ ਗੋਡੇ ਆਉਂਦੇ ਆ ਤਾਂ ਉਹ ਗੋਡਿਆਂ ਦਾ ਮਾਸ ਹੀ ਲਾਹ ਦਿੰਦੇ ਆ, ਇੰਨਾ ਤਸ਼ੱਦਦ ਹੁੰਦਾ।
ਹਾਂਜੀ। ਅੱਛਾ ਜੀ। ਵਾਹਿਗੁਰੂ।
ਹਾਂਜੀ।
ਅੱਛਾ ਜੀ।
ਤੇ ਉਹ ਨੀਹਾਂ ਇੱਕ ਇੱਕ ਇੱਟ ਕਰਕੇ ਲਾਈ ਜਾਂਦੇ ਨੇ ਸਾਹਿਬਜ਼ਾਦੇ, ਆਪਣਾ ਬਾਣੀ ਪੜ੍ਹੀ ਜਾਂਦੇ ਨੇ, ਸਿਮਰਨ ਕਰੀ ਜਾਂਦੇ ਨੇ।
ਅੱਛਾ ਜੀ।
ਤੇ ਇਸ ਤਰੀਕੇ ਦੇ ਨਾਲ ਫਿਰ ਉਹਨਾਂ ਨੂੰ ਅੱਜ ਦੇ ਦਿਨ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ।
ਹੂੰ।
ਬਹੁਤ ਵੱਡਾ ਕਹਿਰ ਹੁੰਦਾ ਦੁਨੀਆ ਤੇ ਅੱਜ। ਫਿਰ ਜਦੋਂ ਨੀਹਾਂ 'ਚ ਚਿਣ ਦਿੱਤਾ ਜਾਂਦਾ ਤਾਂ ਉਹ ਨਿਰਜੀਵ ਚੀਜ਼ਾਂ, ਮਤਲਬ ਜਿਨ੍ਹਾਂ 'ਚ ਜਾਨ ਨਹੀਂ, ਸਮਝ ਨਹੀਂ ਹੈ ਨਾ, ਉਹ ਨੀਹਾਂ 'ਚ ਵੀ ਇੰਨੀ ਹੁੰਦੀ ਹੈ ਵੀ ਉਹ ਵੀ ਡੋਲ ਜਾਂਦੀਆਂ ਨੇ। ਵੀ ਸਾਹਿਬਜ਼ਾਦਿਆਂ ਨੂੰ ਇੱਟਾਂ ਚਿਣੀਆਂ ਜਾਂਦੀਆਂ ਨੇ, ਉਹ ਡਿੱਗ ਜਾਂਦੀਆਂ ਨੇ, ਕਿਹਾ ਜਾਂਦਾ ਵੀ ਡਿੱਗ ਜਾਂਦੀ ਹੈ।
ਵਾਹਿਗੁਰੂ। ਅੱਛਾ ਜੀ।
ਤੇ ਸਾਹਿਬਜ਼ਾਦੇ ਅਰਧ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੁੰਦੇ ਨੇ ਤੇ ਕਿਹਾ ਜਾਂਦਾ ਵੀ ਉਹਨਾਂ ਨੂੰ ਫਿਰ ਜ਼ਿਬਾ ਕੀਤਾ ਜਾਂਦਾ,
ਅੱਛਾ ਜੀ। ਇਹਦਾ ਮਤਲਬ?
ਮਤਲਬ ਗਰਦਨਾਂ ਜਦੋਂ ਵੀ ਸਾਹ ਚੱਲਦੇ ਨੇ, ਜਦੋਂ ਦੇਖਦੇ ਨੇ ਵੀ ਹਲੇ ਤਾਂ ਇਹਨਾਂ ਦੇ ਸਾਹ ਚੱਲਦੇ ਨੇ, ਤਾਂ ਫਿਰ ਉਹਨਾਂ ਦੀ ਗਰਦਨ ਦੀ ਸਾਹ ਰਗ ਆ ਜਿਹੜੀ ਇਹ ਕੱਟ ਦਿੱਤੀ ਜਾਂਦੀ ਆ।
ਹਾਂਜੀ। ਵਾਹਿਗੁਰੂ, ਇੰਨਾ ਜ਼ੁਲਮ ਕਰਦੇ ਨੇ।
ਇੱਦਾਂ ਇੰਨਾ ਜ਼ੁਲਮ ਹੁੰਦਾ। ਅੱਜ ਦੇ ਦਿਨ ਫਿਰ ਜ਼ਿਬਾ ਕਰਕੇ ਸਾਹਿਬਜ਼ਾਦੇ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਇਹ ਸ਼ਹਾਦਤ ਦਾ ਸਮਾਂ ਤਕਰੀਬਨ ਸਾਢੇ ਕੁ ਦਸ ਪੌਣੇ ਕੁ ਗਿਆਰਾਂ ਦੇ ਕਰੀਬ ਬਣਦਾ। ਤੇ ਉਸ ਕੁ ਟਾਈਮ ਇਸ ਲਈ ਆਪਾਂ ਨੂੰ ਸਾਰਿਆਂ ਨੂੰ, ਹਾਂ ਸਾਰਿਆਂ ਨੂੰ ਆਪਾਂ ਨੂੰ ਵੈਸੇ ਤਾਂ ਹਮੇਸ਼ਾ ਹੀ ਗੁਰੂ ਸਾਹਿਬ ਨੂੰ ਯਾਦ ਕਰਨਾ ਚਾਹੀਦਾ, ਪਰ ਉਸ ਟਾਈਮ ਦੇ ਵਿੱਚ ਸਾਨੂੰ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਦੇ ਹੋਏ ਸਿਮਰਨ ਜ਼ਰੂਰ ਕਰਨਾ ਚਾਹੀਦਾ।
ਸਵੇਰੇ? ਅੱਛਾ ਜੀ।
ਕੁ- ਕੁਝ ਘੜੀਆਂ ਹੀ ਕਰੀਏ ਚਾਹੇ, ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹੀਦਾ।
ਹਾਂਜੀ।
ਫਿਰ ਜਦੋਂ ਇਹ ਕਹਿਰ ਵਾਪਰ ਜਾਂਦਾ, ਹਨੇਰੀ ਚੱਲਦੀ ਹੈ, ਝੱਖੜ ਚੱਲਦਾ ਬਹੁਤ, ਤੇ ਮਾਤਾ ਜੀਆਂ ਕੋਲੇ ਫਿਰ ਸਿਪਾਹੀ ਪਹੁੰਚਦੇ ਨੇ। ਮਾਤਾ ਜੀ ਪੁੱਛਦੇ ਨੇ ਵੀ ਕਿ ਫਿਰ ਉਹਨਾਂ ਨੂੰ ਸਾਹਿਬਜ਼ਾਦਿਆਂ ਦਾ ਉਹਨਾਂ ਨੂੰ ਕੀਤਾ ਜਾਂਦਾ ਵੀ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ, ਨੀਹਾਂ 'ਚ ਚਿਣਤਾ।
ਸਾਹਿਬਜ਼ਾਦਿਆਂ ਬਾਰੇ ਪੁੱਛਣ ਅੱਛਾ ਜੀ।
ਜੇ ਸਾਰੀ ਵਾਰਤਾ ਜਦੋਂ ਮਾਤਾ ਜੀ ਨੂੰ ਪਤਾ ਲੱਗਦੀ ਆ ਤਾਂ ਮਾਤਾ ਜੀ ਵੀ ਪਰਲੋਕ ਪਿਆਨਾ ਕਰ ਜਾਂਦੇ ਇਸ ਸੰਸਾਰ ਤੋਂ, ਇਸ ਲੋ- ਮਾਤ ਲੋਕ ਤੋਂ।
ਅੱਜ ਦੇ ਦਿਨ?
ਅੱਜ ਦੇ ਦਿਨ ਫਿਰ ਮਾਤ ਲੋਕ ਤੋਂ ਉਹ ਵੀ ਆਪਣੀ ਡਿਊਟੀ ਪੂਰੀ ਹੋ ਜਾਂਦੀ ਹੈ ਉਹਨਾਂ ਦੀ, ਸਾਹਿਬਜ਼ਾਦਿਆਂ ਨੂੰ, ਫਿਰ ਵੀ ਪਰਲੋਕ ਪਿਆਨਾ ਕਰ ਜਾਂਦੇ ਨੇ। ਤੇ ਅੱਜ ਦੇ ਦਿਨ ਸਭ ਤੋਂ ਕਹਿਰ, ਦੁਨੀਆ ਦਾ ਸਭ ਤੋਂ ਵੱਡਾ ਕਹਿਰ ਹੈ ਜਿਹੜਾ, ਉਹ ਅੱਜ ਦੇ ਦਿਨ ਹੋਇਆ, ਉਹ ਸੂਬੇ ਸਰਹੰਦ ਨੇ ਕੀਤਾ। ਤੇ ਇਸੇ ਲਈ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਬਜ਼ੁਰਗ ਜਾਂਦੇ ਹੁੰਦੇ ਸੀ ਤਾਂ ਸਰਹਿੰਦ 'ਚ ਇੱਟਾਂ ਕਰਦੇ ਹੁੰਦੇ ਸੀ, ਇੱਟ ਨਾਲ ਇੱਟ ਵਜਾਉਂਦੇ ਹੁੰਦੇ ਸੀ ਗੁੱਸੇ ਦੇ ਵਿੱਚ ਵੀ ਇੱਥੇ ਵੱਡਾ ਕਹਿਰ ਵਾਪਰਿਆ।
ਹਾਂਜੀ। ਅੱਛਾ ਜੀ।
ਇਹ ਸੀ ਕਿ ਤੇਰਾਂ ਪੋਹ ਦਾ ਇਤਿਹਾਸ।
ਠੀਕ ਹੈ ਜੀ। ਇਹ ਸੀ ਤੇਰਾਂ ਪੋਹ ਦਾ ਇਤਿਹਾਸ, ਨਿੱਕੀਆਂ ਜਿੰਦਾਂ ਵੱਡੇ ਸਾਕੇ, ਕਿ ਕਿਵੇਂ ਛੋਟੀ ਉਮਰਾਂ ਵਿੱਚ ਵੱਡੇ ਪੂਰਨੇ ਪਾਉਣ ਵਾਲੇ ਸਾਡੇ ਬਾਬੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਅੱਜ ਸ਼ਹਾਦਤ ਹੋਈ ਸੀ। ਤੇ ਆਓ ਆਪਾਂ ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।